ਚੱਲ ਰਿਹਾ ਜੀ ਕਹਿੰਦੇ ਆਪਰੇਸ਼ਨ ਲੋਟਸ, ਨਿਕਲਿਆ ਕੁਛ ਨਹੀਂ। ਹੁਣ ਆਪਰੇਸ਼ਨ ਝਾੜੂ ਚਲਾਤਾ, ਆਹ ਪੱਟ ਲਿਆ ਜੀ, ਆਹ ਪੱਟ ਲਿਆ ਜੀ, ਆਹ ਪੱਟ ਲਿਆ। ਇਹ ਕਿਹੜਾ ਆਪਰੇਸ਼ਨ ਆ ਜੀ?
ਇਹ ਵੀ ਮੈਂ ਪੁੱਛਣ ਲੱਗਾ ਸੀ ਕਿ ਜਿਵੇਂ ਉਮੀਦਵਾਰਾਂ ਦੀ ਲਿਸਟ ਪਹਿਲੀ ਸੂਚੀ ਜਾਰੀ ਆਈ ਤੇ ਉਸ ਤੋਂ ਬਾਅਦ ਜਿਹੜੇ ਕਾਂਗਰਸ ਤੋਂ ਇਸ ਪਾਸੇ ਨੂੰ ਪਲਟੀ ਮਾਰ ਕੇ ਝਾੜੂ ਚ ਆਏ, ਜਿਹਨੂੰ ਤੁਸੀਂ ਨਾਂ ਦੇ ਦਿੱਤਾ ਹੁਣ ਝਾੜੂ ਓਪਰੇਸ਼ਨ, ਜਿਵੇਂ ਕਿ ਉਹਨਾਂ ਨੇ ਪਹਿਲਾਂ ਹੋਰ ਨਾਂ ਦਿੱਤਾ, ਇਹ ਜਿਹੜੇ ਪੱਟੇ ਜਾ ਰਹੇ ਨੇ ਜਾਂ ਉਮੀਦਵਾਰ ਐਲਾਨੇ ਗਏ, ਪੰਜ ਮੰਤਰੀਆਂ ਦਾ ਤਾਂ ਨਾਮ ਸ਼ਾਮਲ, ਹਾਲੇ ਪੰਜ ਹੋਣੇ ਆ, ਹੋਰ ਐਲਾਨ ਹੋ ਸਕਦਾ ਇੱਕ ਅੱਧਾ ਮੰਤਰੀ ਉਹ 'ਚ ਵੀ ਆ ਜਾਏ। ਮੰਤਰੀਆਂ ਨੂੰ ਸਾਹਮਣੇ ਕਿਉਂ ਲਿਆਉਣਾ ਪਿਆ ਮੁੱਖ ਮੰਤਰੀ ਨੂੰ? ਕੀ ਅਸੈਸਮੈਂਟ ਆ ਤੁਹਾਡੀ?
ਦੇਖੋ, ਉਹਦਾ ਮਤਲਬ ਇਹ ਹੈ ਵੀ ਇਹ ਜਿਹੜੀ ਧਿਰ ਆ, ਇਹਦੇ ਕੋਲੇ ਕੋਈ ਜਥੇਬੰਦਕ ਢਾਂਚਾ ਨਹੀਂ, ਇਹਦੇ ਕੋਲੇ ਕੋਲੇ ਕੋਈ ਵਰਕਰ ਨਹੀਂ, ਕੋਈ ਕਾਡਰ ਨਹੀਂ, ਕਿਉਂਕਿ ਇਹ ਚੱਲੀ ਇੱਥੋਂ ਨੇ ਵਲੰਟੀਅਰ। ਵਰਕਰ ਤੇ ਵਲੰਟੀਅਰ 'ਚ ਜ਼ਮੀਨ ਅਸਮਾਨ ਦਾ ਫਰਕ ਆ। ਵਰਕਰਾਂ ਤੇ ਜਥੇਬੰਦੀ ਉਸਰਦੀ ਆ, ਵਲੰਟੀਅਰ ਤਾਂ ਕਹਿੰਦਾ ਵੀ ਸੇਵਾ ਕਰੋ ਤੁਸੀਂ, ਬਾਕੀ ਹੋਵੇ ਨਾ ਹੋਵੇ। ਇਹ ਤਾਂ ਐਲਾਨ ਕਰਦੇ ਨੇ। ਕੋਈ ਲੈਣ ਦੀ ਭਾਵਨਾ ਨਾਲ ਨਾ ਇੱਥੇ ਆਇਓ, ਮੰਗਿਓ ਨਾ ਕਿਤੇ, ਗਲਤੀ ਨਾ ਕਰ ਲਿਓ, ਕਿਹਨੂੰ ਕੀ ਦੇਣਾ ਇਹ ਅਸੀਂ ਸੋਚਾਂਗੇ। ਇਹ ਇਸ ਕਰਕੇ ਨਵੀਂ ਲੀਡਰਸ਼ਿਪ ਹੀ ਨਹੀਂ ਪੈਦਾ ਕਰ ਸਕੇ।
ਜਦੋਂ ਦੀ ਪਾਰਟੀ ਬਣੀ ਹੈ ਸੁੱਖ ਨਾਲ ਪ੍ਰਧਾਨ ਵੀ ਕੌਮੀ ਕਨਵੀਨਰ ਵੀ ਨਹੀਂ ਬਦਲੇ, ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਚੌਵੀ ਤੱਕ ਇੱਕ ਹੀ ਨੇ।
ਸੰਵਿਧਾਨ ਹੀ ਨਹੀਂ ਲਾਗੂ ਕੀਤਾ, ਸੰਵਿਧਾਨ ਹੀ ਠੰਡੇ ਬਸਤੇ 'ਚ ਪਾਤਾ। ਕਿਉਂ ਤੇ ਉੱਤੋਂ ਕੇਜਰੀ ਪਹਿਲਾਂ ਤਾਂ ਕਹਿੰਦੇ ਸੀ ਦੋ ਅਹੁਦਿਆਂ ਤੇ ਨਹੀਂ ਰਹਿ ਸਕਦਾ, ਹੁਣ ਦੋਹੇ ਦੋ ਅਹੁਦਿਆਂ ਤੇ ਨੇ। ਮਤਲਬ ਇਹ ਆਪਣਾ ਭਗਵਾਨ, ਤੁਸੀਂ ਮੈਨੂੰ ਇਹ ਦੱਸੋ, bhagwant mann ਦੀ ਇੱਕ aam aadmi party ਆ, aam aadmi party ਦੀ ਸਰਗਰਮੀ ਦਿਖਾਓ ਜੀ ਮੈਨੂੰ ਕਿਤੇ। ਸਰਕਾਰ ਦੀ ਸਰਗਰਮੀ ਤੇ ਪਾਰਟੀ ਦੀ ਸਰਗਰਮੀ ਵੱਖ-ਵੱਖ ਗੱਲ ਹੁੰਦੀ ਆ। ਬੁੱਧ ਰਾਮ ਜੀ ਨੇ ਜੀ, ਬੁੱਧ ਰਾਮ ਜੀ ਦਾ ਕਦੇ ਬਿਆਨ ਦਿਖਾਓ ਸਿਆਸਤ ਬਾਰੇ, ਕਿਸੇ ਹੋਰ ਗੱਲ ਬਾਰੇ। ਇੱਥੇ ਆ ਕੇ ਟੌਹੜਾ ਸਾਹਿਬ ਤੇ ਬਾਦਲ ਸਾਹਿਬ ਦਾ ਰੌਲਾ ਪਿਆ ਸੀ ਨਾ, ਜਦੋਂ ਆਦਮਪੁਰ ਹਾਰੇ ਨੇ, ਟੌਹੜਾ ਸਾਹਿਬ ਕਹਿੰਦੇ ਬਾਦਲ ਸਾਹਿਬ ਪਾਰਟੀ ਦਾ ਪ੍ਰਧਾਨ ਵੱਖਰਾ ਬਣਾ ਦਿਓ, ਚਾਹੇ ਆਪਦੀ ਬੰਦਾ ਬਣਾ ਦਿਓ, ਜਿਹੜਾ ਪਾਰਟੀ ਦੀਆਂ ਨੀਤੀਆਂ ਪਾਲਿਸੀਆਂ ਅਨੁਸਾਰ ਗੱਲ ਨੂੰ ਅੱਗੇ ਵਧਾਵੇ। ਪਰ ਉਹ ਹਜਮ ਨਹੀਂ ਆਈ ਬਾਦਲ ਸਾਹਿਬ ਨੂੰ। ਅਕਾਲੀ ਦਲ ਉਦੋਂ ਤੱਕ ਹੀ ਤਕੜਾ ਸੀ ਜਦੋਂ ਪੰਥ ਦੇ ਚਾਰ ਕੇਂਦਰ ਸੀ, ਅਕਾਲ ਤਖਤ ਆਪਦੀ ਹਸਤੀ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆਪਦੀ ਹਸਤੀ, shiromani akali dal ਦਾ ਪ੍ਰਧਾਨ ਆਪਦੀ ਹਸਤੀ, ਸਰਕਾਰ ਦਾ ਮੁੱਖ ਮੰਤਰੀ ਜਿਹਨੇ ਸੰਵਿਧਾਨ ਦੇ ਘੇਰੇ 'ਚ ਰਹਿ ਕੇ ਚੱਲਣਾ ਉਹਦੀ ਆਪਦੀ ਸ਼ਕਤੀ। ਜਦੋਂ ਸਾਰੇ ਮੇਸ ਤੇ ਤੇ ਕੀ ਬਣ ਗਿਆ ਅਕਾਲੀ ਦਲ ਦਾ? ਇਹਨਾਂ 'ਚ ਦਿਖਾਓ ਕਿਹੜਾ ਕੇਂਦਰ ਹੈ ਜੀ ਸੱਤਾ ਦਾ?
ਮਤਲਬ ਜਿਹੜੀ ਉਹ ਪੁਰਾਣੀ ਉਦਾਹਰਨ ਤੁਸੀਂ ਦਿੱਤੀ ਹੈ ਉਹਦਾ ਅਸਰ ਇੱਥੇ ਵੀ ਪਊਗਾ?
ਹੈ ਹੀ ਨਹੀਂ ਇਹਨਾਂ ਦੇ। ਇੱਥੇ ਪੰਜਾਬ ਦੀ ਇਕਾਈ ਦੀ ਆਪਦੀ ਹੋਂਦ ਹਸਤੀ ਕੀ ਹੈ, ਮੈਨੂੰ ਇਹ ਦੱਸੋ। ਇੰਨੇ ਦੋਸ਼ ਲੱਗਦੇ ਨੇ ਵੀ ਸੱਤਾ ਦਾ ਕੇਂਦਰ ਕੌਣ ਆ ਪੰਜਾਬ 'ਚ, ਫੈਸਲੇ ਕਿਵੇਂ ਹੁੰਦੇ ਨੇ, ਕੌਣ ਬੰਦੇ ਕਿਹਦੇ ਨਾਲ, ਕਿਸੇ ਦਾ ਜਵਾਬ ਦਿੱਤਾ ਅੱਜ ਤੱਕ? ਮਤਲਬ ਕਦੇ ਕਹਿਣ ਫਿਰ ਇਹਨੂੰ ਢੱਕਣ ਲਈ ਗਿਆਨ ਤਬਾਦਲਾ ਸਮਝੌਤਾ ਕਰ ਲਿਆ। ਹਰ ਹਰ ਇੱਕ ਗੱਲ ਦਿੱਲੀ ਮਾਡਲ ਦੀ ਕਰਦੇ ਨੇ।
ਤੇ ਇਹਦਾ ਕੋਈ ਸਵਾਲ ਖੜਾ ਕਰ ਦੇਵੇ ਵੀ ਕੌਣ ਕਿੱਥੇ ਜਾਂਦਾ ਤੇ ਕਿਹਦੀ ਕੋਈ ਸ਼ਿਕਾਇਤ ਕਰਦਾ, ਉਹ ਵੀ ਹਜ਼ਮ ਨਹੀਂ ਆਉਂਦੀ, ਉਹਦੇ ਤੇ ਵੀ ਗੁੱਸਾ ਆਉਂਦਾ।
ਜ ਨਾ ਉਹ ਜਿਹੜੇ ਮਾਮਲੇ 'ਚ ਤੁਹਾਡਾ ਪੇਚਾ ਪਿਆ ਉਹ ਹੈਗਾ ਤਾਂ ਮਾਈਨਿੰਗ ਦੀ ਰੌਲਾ ਸੀ।
ਤੁਸੀਂ ਦੇਖਿਆ ਜਿਹੜਾ ਪਠਾਨ ਮਾਜਰਾ, ਉਹ ਲੋਕਾਂ ਨੂੰ ਸੰਬੋਧਨ ਕਰਦਾ, ਕਹਿੰਦਾ ਕਹਿੰਦਾ ਮੇਰਾ ਮੁੰਡਾ ਕੈਨੇਡਾ 'ਚ ਸੈਟਲ ਸੀ ਜੀ, ਮੈਂ ਉਹਨੂੰ ਕਿਹਾ ਪੁੱਤਰਾ ਇੱਥੇ ਆ ਜਾ, ਹੁਣ ਮੈਂ ਤਾਂ ਚੋਣ ਲੜਨੀ ਨਹੀਂ, ਚੋਣ ਲੜਨੀ ਆ ਤੈਂ, ਬਾਕੀ ਭੋਗਾਂ ਭਾਗਾਂ ਤੇ ਜਾਣ ਦਾ ਮੇਰਾ ਕੰਮ ਘੱਟ ਆ।
ਜੀ।
ਉਹ ਮੈਂ ਆਪਦੀ ਘਰ ਵਾਲੀ ਨੂੰ ਕਿਹਾ ਤੂੰ ਇਹ ਕੰਮ ਕਰ। ਹੁਣ ਕਿਉਂਕਿ ਫੁੱਫੜਾ ਫੁੱਫੜਾ ਦੀ ਤੁਹਾਨੂੰ ਪਤਾ ਵੀ ਬੜੀ ਵੱਡੀ ਗੱਲ ਹੁੰਦੀ ਆ। ਹੁਣ ਕਹਿੰਦਾ ਮੈਂ ਜਿਹੜਾ ਸਾਰੋ ਮੈਂ ਤਾਂ ਚਲਾਉ ਹੁਣ ਕਾਰੋਬਾਰ, ਜਿਹੜੇ ਨਵੇਂ ਕਾਰੋਬਾਰ ਵਿੱਢੇ ਨੇ ਮੈਂ ਤਾਂ ਉਹ ਚਲਾਉ, ਤੇ ਮੁੰਡਾ ਉਹਦਾ ਕਲੈਕਸ਼ਨ ਕਰੂ, ਉਹ ਸਾਰੇ ਕਹੇ ਤੋਂ ਸਿੱਖੂ ਨਾ ਸਾਰੇ ਕਹੇ ਤੋਂ।
ਪਰ ਬਾਕੀ ਪਾਰਟੀਆਂ ਵੀ ਤੇ ਕਰਦੀਆਂ ਰਹੀਆਂ ਨਾ, ਤਾਂ ਫਿਰ ਨਵੀਂ ਗੱਲ ਜੇ ਕਰਨ ਲੱਗੇ ਇਹਦੇ 'ਚ ਇਤਰਾਜ਼ ਨਹੀਂ ਹੋਣਾ ਚਾਹੀਦਾ ਕਿਸੇ ਨੂੰ।
ਮੈਂ ਤਾਂ ਕਹਿਣਾ ਕਹਿ ਦੇਣ ਵੀ ਜਿਹੇ ਜਿਹੇ ਉਹ ਨੇ ਉਹੇ ਜਿਹੇ ਅਸੀਂ ਆ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ। ਇਹ ਤਾਂ ਕਹਿੰਦੇ ਸੀ ਇਮਾਨਦਾਰ, ਕੱਟੜ ਇਮਾਨਦਾਰ, ਪਰਿਵਾਰਵਾਦ। ਇਹਨਾਂ ਦਾ ਵਿਧਾਇਕ ਕਹਿ ਰਿਹਾ ਮੇਰੇ ਤੋਂ ਬਾਅਦ ਐਮਐਲਏ ਮੇਰਾ ਮੁੰਡਾ ਹੋਊ। ਦੱਸੋ ਜੀ ਇਹ ਪਰਿਵਾਰਵਾਦ ਆ ਕੀ ਆ? ਤੇ ਕਿਉਂਕਿ ਉਹ ਬੀਬੀ ਦਾ ਫੁੱਫੜ ਆ, ਉਹਦੇ ਉਹਦੇ ਬਾਰੇ ਕੋਈ ਬੋਲਦਾ ਵੀ ਨਹੀਂ। ਅੱਜ ਜੇ ਇਹ ਐਲਾਨ ਕਰ ਰਹੇ ਨੇ ਵੀ ਸਾਡੇ ਮੁੰਡੇ ਸਾਡੇ ਭਵਿੱਖ ਹੋਣਗੇ, ਤੇ ਫਿਰ ਇਹ ਪਾਲਿਸੀ ਇਹਨਾਂ ਦੀ ਦੂਜੇ ਨਾਲ ਫਰਕ ਕੀ ਹੋਇਆ ਜੀ?